ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ ਜਿੰਨੇ ਵੀ ਵੀਡੀਓ ਦੇਖਦੇ ਆ। ਆਪਾਂ ਅੱਜ ਕੰਮ ਤੇ ਤਕਰੀਬਨ ਨਹੀਂ ਪਹੁੰਚੇ, ਕੰਮ ਤੇ ਆਪਣੀ ਬੰਦੇ ਲਾਏ ਵੇ ਆ ਤੇ ਅੱਜ ਆਪਾਂ ਚੱਲੇ ਆਂ ਬਾਬੇ ਦੇ ਮੱਥਾ ਟੇਕਣ। ਤਕਰੀਬਨ ਜਿਹੜੇ ਆਪਣੇ ਪਹਿਲਾਂ ਤੋਂ ਵੀਡੀਓ ਦੇਖਦੇ ਆ, ਉਹਨਾਂ ਨੂੰ ਪਤਾ ਵੀ ਕਿੱਥੇ ਜਾਂਦੇ ਆ। ਆਪਾਂ ਰਾਜਸਥਾਨ ਮੱਥਾ ਟੇਕਣ ਚੱਲੇ ਆ। ਤੇ ਇੱਕ ਗੱਲ ਕਰਨੀ ਸੀ, ਆ ਜਿਹੜੇ ਵੀਰ ਸਰਹੰਦ ਜਾਂਦੇ ਆ ਨਾ, ਇਹ ਸੋਗ ਮਨਾਉਣ ਜਾਇਆ ਕਰੋ ਯਾਰ, ਹੁੱਲੜਬਾਜ਼ੀਆਂ ਕਰਕੇ ਨਾ ਜਾਇਆ ਕਰੋ ਤੁਸੀਂ। ਟਰੈਕਟਰਾਂ ਤੇ ਵੱਡੇ ਵੱਡੇ ਹਾਰਨ ਲਾ ਕੇ, ਵੱਡੇ ਵੱਡੇ ਸਲੈਂਸਰ ਲਾ ਕੇ ਤੇ ਵੱਡੀਆਂ ਵੱਡੀਆਂ ਲਾਈਟਾਂ ਲਾ ਕੇ ਲੋਕਾਂ ਨੂੰ ਮੂਹਰੋਂ ਅੰਨ੍ਹੇ ਕਰਦੇ ਹੋ, ਉਹ ਚੰਗਾ ਨਹੀਂ ਲੱਗਦਾ। ਤੇ ਵਧੀਆ ਢੰਗ ਨਾਲ ਉੱਥੇ ਜਾਣਾ ਸਿੱਖ ਲਓ। ਤੇ ਉਹਨਾਂ ਨੇ ਆਪਣੇ ਲਈ ਕੀ ਕੁਛ ਕੀਤਾ ਤੇ ਆਪਾਂ ਕੀ ਕੁਛ ਕਰ ਰਹੇ ਹਾਂ। ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਭੈਣ ਭਰਾਵਾਂ ਲਈ, ਤੇ ਜਾਣਾ ਤਾਂ ਸਿੱਧਰੇ ਪੁੱਧਰੇ ਬਣ ਕੇ ਆਪਾਂ ਜਾਣ ਦੀ ਕੋਸ਼ਿਸ਼ ਕਰੀਏ ਤੇ ਫੇਰ ਹੀ ਬੰਦਾ ਸੋਹਣਾ ਲੱਗਦਾ, ਜੇ ਆਪਾਂ ਉਹ ਚੀਜ਼ ਦਾ ਅਫਸੋਸ ਮਨਾਈਏ, ਹਨਾ। ਚਲੋ ਆਪਾਂ ਵੀ ਵਧਾਉਂਦੇ ਹਾਂ ਸਫ਼ਰ। ਆਪਾਂ ਬਸ ਸਿਰਫ ਇਹ ਆਪਣੇ ਦਿਲ 'ਚ ਸੀ ਗੱਲ, ਇਹ ਆਪਾਂ ਕੀਤੀ ਸਾਂਝੀ, ਤੇ ਚੰਗੀ ਲੱਗੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਲਓ ਜੀ, ਸਫ਼ਰ ਕਰਦੇ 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 ਪਹੁੰਚ ਗਏ ਆਪਾਂ ਸੰਗਰੀਆ ਦੇ ਨੇੜੇ। ਇੱਥੇ ਕੀ ਆ, ਤਕਰੀਬਨ ਕਿੰਨੂਆਂ ਦੇ ਬਾਗ ਜ਼ਿਆਦੇ ਤੇ ਸੋਹਣਾ ਮਾਹੌਲ ਆ ਤੇ ਸੋਹਣੀ ਖੇਤੀ ਆ ਤੇ ਲੱਤ-ਪੱਤ ਪੂਰੇ ਕਿੰਨੂਆਂ ਦੇ ਭਰੇ ਹੋਏ ਬਾਗ ਆ। ਇਹ ਆ ਜ਼ੂਮ ਕਰਦੇ ਆ ਆਪਾਂ। ਥੋੜਾ ਜਿਹਾ ਜ਼ਿਆਦਾ ਦੂਰ ਆ ਤੇ ਬਹੁਤ ਜ਼ਿਆਦਾ ਕਿੰਨੂ ਆ ਲੱਗੇ ਵੇ। ਵੇਖੋ, ਤੇ ਇੱਧਰ ਆਪਣਾ ਰੋਡ ਐਨ ਐਚ ਚੁਰੰਜਾ, ਇਹ ਤੇ ਆਪਣਾ ਸਫ਼ਰ ਆ ਸਿੱਧਾ ਬੀਕਾਨੇਰ ਤੇ ਹਨੂਮਾਨਗੜ੍ਹ ਵਿੱਚ ਤੁਰੇ ਜਾਂਦੇ ਆ ਬਾਟਾਂ ਨਿਬੇੜਦੇ। ਤੇ ਬਾਟ ਹੁਣ ਲੰਬੀ ਹੁੰਦੀ ਆ, ਹੌਲੀ ਹੌਲੀ ਨਿਬੜਦੀ ਆ, ਖਿੱਚੀ ਜਾਂਦੇ ਆ ਬਾਟ। ਹਾਂਜੀ, ਪਹੁੰਚ ਗਏ ਸੀ ਆਪਾਂ ਬਾਬਾ ਖੇਤਰਪਾਲ ਮੰਦਿਰ। ਤਕਰੀਬਨ ਆਪਾਂ ਨੂੰ ਦਸ ਵੀਹ ਮਿੰਟ ਹੋ ਗਏ। ਇਹ ਆ ਬਾਬਾ ਖੇਤਰਪਾਲ ਜੀ ਦਾ ਮੰਦਿਰ।